8:25 ਤੇ ਉਹਨਾਂ ਨੂੰ ਦਿਲ ਦਾ ਦੌਰਾ ਪੈਂਦਾ ਹੈ ਯਾਤਰਾ ਦੇ ਦੌਰਾਨ, ਤੇ ਉਦੋਂ ਐਂਬੂਲੈਂਸ ਜਿਹੜੀ ਕਿ ਰਾਹੁਲ ਗਾਂਧੀ ਦੀ ਯਾਤਰਾ ਦੇ ਦੌਰਾਨ ਹੀ ਨਾਲ-ਨਾਲ ਚੱਲ ਰਹੀ ਹੁੰਦੀ ਹੈ, ਐਂਬੂਲੈਂਸ ਦੇ ਵਿੱਚ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਇਆ ਜਾਂਦਾ ਹੈ, ਪਰ ਉੱਥੇ ਜਾ ਕੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਤੇ ਖੈਰ ਸੁਖਦੇਵ ਜੀ, ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਹੋਰ ਪਿੱਛੇ ਜੇ ਮੁੱਦਾ ਜੁੜਿਆ ਸੀ, ਉਸ ਬਾਰੇ ਵੀ ਜ਼ਰੂਰ ਆਪਾਂ ਚਰਚਾ ਕਰਾਂਗੇ ਕਿ ਜਦੋਂ ਰਾਜਾ ਵੜਿੰਗ ਦੀ ਉਹ ਤਸਵੀਰਾਂ ਕਿ ਕਿਸ ਤਰੀਕੇ ਨਾਲ ਰਾਜਾ ਵੜਿੰਗ ਨੂੰ ਧੱਕੇ ਮਾਰ ਕੇ ਸਾਈਡ ਤੇ ਕਰ ਦਿੱਤਾ ਗਿਆ, ਵਿਵਾਦ ਕੋਈ ਨਾ ਕੋਈ ਜੁੜਿਆ ਰਹਿੰਦਾ ਹੈ ਇਸ ਯਾਤਰਾ ਦੇ ਨਾਲ, ਕਿਵੇਂ ਦੇਖਦੇ?
ਦੇਖੋ, ਗੱਲ ਇਹ ਹੈ, ਵਿਵਾਦ ਤਾਂ ਆਪਾਂ ਜਦੋਂ ਮਰਜ਼ੀ ਕਿਸੇ ਵੀ ਚੀਜ਼ ਨੂੰ ਆਪਾਂ ਵਿਵਾਦ ਦੇ ਵਿੱਚ ਲਿਆ ਸਕਦੇ ਹਾਂ ਤੇ ਉਹਨੂੰ ਆਪਾਂ ਖਬਰ ਵੀ ਬਣਾ ਸਕਦੇ ਹਾਂ, ਪਰ ਉਹ ਕੋਈ ਵਿਵਾਦ ਨਹੀਂ ਸੀ। ਦੇਖੋ, ਗੱਲ ਇੱਕ ਹੈ, ਜਿਹੜੀ ਸਿਕਿਉਰਿਟੀ ਹੈ ਉਹ ਤੇ ਕੋਈ ਰਾਹੁਲ ਗਾਂਧੀ ਜੀ ਦਾ ਕੰਟਰੋਲ ਨਹੀਂ ਹੈ। ਸ਼ਾਇਦ ਤੁਸੀਂ ਪਿੱਛੇ ਜਦੋਂ ਅਸੀਂ ਇਹ ਸਿਕਿਉਰਿਟੀ ਦਾ ਕੰਸਰਨ ਉਠਾਇਆ ਵੀ ਸੀ ਸੈਂਟਰ ਗਵਰਨਮੈਂਟ ਨਾਲ, ਤਾਂ ਸੈਂਟਰ ਗਵਰਨਮੈਂਟ ਨੇ ਇਸੇ ਸਿਕਿਉਰਿਟੀ ਨੇ ਕੋਈ ਸੈਂਟਰ ਗਵਰਨਮੈਂਟ ਨੂੰ ਤਾਂ ਰਿਪੋਰਟ ਇਹਨਾਂ ਨੇ ਕੀਤੀ, ਉਹਨਾਂ ਨੇ ਵੀ 100 ਨੁਕਸ ਰਾਹੁਲ ਗਾਂਧੀ ਜੀ ਚ ਕੱਢਤੇ ਵੀ ਜੀ ਦੇਖੋ ਇਹਨਾਂ ਨੇ ਉਸ ਟਾਈਮ ਤੇ ਪ੍ਰੋਟੋਕੋਲ ਤੋੜਿਆ, ਉਸ ਟਾਈਮ ਤੋੜਿਆ, ਉਸ ਟਾਈਮ ਤੋੜਿਆ, 100 ਗਿਣਾ ਕੇ ਉਹਨਾਂ ਨੇ ਅਲਟੀਮੇਟਲੀ ਕਿਉਂਕਿ ਜਿਹੜੀ ਸਿਕਿਉਰਿਟੀ ਹੈ ਨਾ, ਇਹ ਤੇ ਕੰਟਰੋਲ ਸੈਂਟਰ ਗਵਰਨਮੈਂਟ ਦਾ ਹੈ, ਸੈਂਟਰ ਗਵਰਨਮੈਂਟ ਦੀ ਸਿਕਿਉਰਿਟੀ ਹੈ, CISF ਦਿੱਤੀ ਹੋਈ ਹੈ, ਔਰ ਉਹਦੇ ਵਿੱਚ ਉਹ ਇੱਕ ਡੈਲੀਬਰੇਟਲੀ ਵੀ ਹੋ ਸਕਦਾ ਹੈ। ਪਰ ਦੇਖੋ, ਰਾਜਾ ਵੜਿੰਗ ਸਾਡਾ ਨਾ ਇੱਕ ਉਹ ਪ੍ਰਧਾਨ ਹੈ, ਔਰ ਉਹਦੀ ਤੁਸੀਂ ਸਟੇਟਮੈਂਟ ਵੀ ਸੁਣੀ, ਉਹ ਕਹਿੰਦਾ ਮੈਂ ਤਾਂ ਧੱਕੇ ਖਾ ਕੇ ਇੱਥੇ ਪਹੁੰਚਿਆ, ਔਰ ਗੱਲ ਵੀ ਠੀਕ ਹੈ, ਇੱਕ ਆਮ ਘਰਾਣੇ ਚ ਉੱਠ ਕੇ ਉਹ ਸਾਡੇ ਸੂਬੇ ਦੇ ਕਾਂਗਰਸ ਦੇ ਪ੍ਰਧਾਨ ਬਣੇ ਨੇ, ਪਹਿਲਾਂ ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ। ਉਹਨਾਂ ਨੇ ਇਸ ਗੱਲ ਨੂੰ ਉਹ ਨਹੀਂ ਕੀਤਾ ਕਿਉਂਕਿ ਸਿਕਿਉਰਿਟੀ ਕੰਸਰਨ ਸੀ, ਜੇ ਕੋਈ ਐਡੀ ਕੋਈ ਘਟਨਾ ਹੋ ਗਈ, ਮੇਰੇ ਖਿਆਲ ਚ ਉਹਨੂੰ ਵਧਾ ਕੇ ਦਿਖਾਉਣਾ, ਉਹਨੂੰ ਇਹ ਕਹਿਣਾ, ਉਹ ਚ ਰਾਹੁਲ ਜੀ ਦਾ ਨਹੀਂ ਕੋਈ ਕਸੂਰ, ਉਹ ਚ ਰਾਜਾ ਵੜਿੰਗ ਜੀ ਦਾ ਕੋਈ ਕਸੂਰ ਨਹੀਂ। ਸਿਕਿਉਰਿਟੀ ਦੇ ਉੱਤੇ ਕੰਟਰੋਲ ਜਿਹੜਾ ਹੈਗਾ ਸੈਂਟਰ ਗਵਰਨਮੈਂਟ ਦਾ। ਹੁਣ ਉਹਨੂੰ ਆਪਾਂ ਜਿਸ ਤਰੀਕੇ ਦਾ, ਅਸੀਂ ਤਾਂ ਉਹਦੇ ਰਾਜਨੀਤੀ ਕਰਨੀ ਨਹੀਂ ਚਾਹੁੰਦੇ, ਠੀਕ ਹੈ, ਸਿਕਿਉਰਿਟੀ ਉਹਨਾਂ ਦਾ ਆਪਣਾ ਪ੍ਰੋਟੋਕੋਲ ਹੈ, ਉਹਨਾਂ ਨੇ ਜੇ ਕੋਈ ਮਾੜੀ ਮੋਟੀ ਘਟਨਾ ਵਾਪਰੀ ਵੀ ਹੈ, ਅਸੀਂ ਉਹਨੂੰ ਬਹੁਤਾ ਵਧਾ ਕੇ ਨਹੀਂ ਦੇਖਦੇ, ਸਾਡੇ ਵਾਸਤੇ ਕੋਈ ਬਹੁਤਾ ਵੱਡਾ ਇਸ਼ੂ ਨਹੀਂ ਹੈਗਾ। ਸਾਡਾ ਪੰਜਾਬ ਦੇ ਵਿੱਚ ਲੀਡਰ ਆਇਆ ਹੋਇਆ ਔਰ ਉਹ ਲੋਕਾਂ ਦੇ ਵਿੱਚ ਜਾ ਰਿਹਾ, ਲੋਕਾਂ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਿਹਾ ਵੀ ਭਾਰਤ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ, ਚਾਹੇ ਉਹ ਬੇਰੁਜ਼ਗਾਰੀ ਦੀ ਹੈ, ਚਾਹੇ ਅੱਜ ਅਸੀਂ ਮੈਜੋਰਿਟੀ ਕਮਿਊਨਿਟੀ ਨੂੰ ਮਿਨੋਰਿਟੀ ਤੋਂ ਡਰਾ ਰਹੇ ਹਾਂ। ਇਹ ਪਹਿਲੀ ਵਾਰ ਹੋਇਆ ਵੀ ਇੱਕ ਮਿਨੋਰਿਟੀ ਕਮਿਊਨਿਟੀ ਤੋਂ ਅਸੀਂ ਮੈਜੋਰਿਟੀ ਕਮਿਊਨਿਟੀ ਨੂੰ ਡਰਵਾ ਰਹੇ ਹਾਂ, ਸਾਡੀ ਜਿਹੜੀ ਮੌਜੂਦਾ ਬੀਜੇਪੀ ਦੀ ਸਰਕਾਰ ਹੈ। ਔਰ ਚਾਹੇ ਬੇਰੁਜ਼ਗਾਰੀ ਦਾ ਮਾਮਲਾ ਹੈ, ਚਾਹੇ ਮਹਿੰਗਾਈ ਦਾ ਮਾਮਲਾ ਹੈ, ਉਹ ਮਾਮਲਿਆਂ ਦੇ ਵਾਸਤੇ ਜਿਹੜੇ ਰਾਹੁਲ ਜੀ ਜਿਹੜੇ ਹੈਗੇ ਭਾਰਤ ਦੇ ਵਿੱਚ ਜਿਹੜੀ ਇੱਕ ਲਗਭਗ 3500 ਕਿਲੋਮੀਟਰ ਦੀ ਜਿਹੜੀ ਭਾਰਤ ਜੋੜੋ ਯਾਤਰਾ ਕਰ ਰਹੇ ਨੇ, ਔਰ ਉਹਦੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਐਡਾ ਵੱਡਾ ਇਹ ਇੱਕ ਮਹਾਕੁੰਭ ਹੈ, ਉਹਦੇ ਵਿੱਚ ਕੋਈ ਨਾ ਕੋਈ ਮਾੜੀ ਮੋਟੀ ਗੱਲ ਹੈ ਔਰ ਕਿਸੇ ਨੂੰ ਫਿਰ ਇਸ਼ੂ ਬਣਾਉਣ ਦੀ, ਕਈ ਕਹਿੰਦੇ ਹੁੰਦੇ ਬਣਾਉਣਾ ਵੀ ਹੁੰਦਾ, ਤੇ ਉਹ ਹਰ ਕਿਸਮ ਦੇ ਲੋਕ ਇਸ ਸਮਾਜ ਦੇ ਵਿੱਚ ਹੈਗੇ ਆ, ਕਈ ਉਸ ਨੂੰ ਵਧਾ ਚੜਾ ਕੇ ਇਸ਼ੂ ਬਣਾਉਂਦੇ ਆ, ਔਰ ਕਈ ਮੈਨੂੰ ਤੁਹਾਡੀ ਵੀ ਮੈਂ ਧੰਨਵਾਦ ਕਰਦਾ, ਤੁਹਾਡੇ ਵਰਗੇ ਪੱਤਰਕਾਰ ਵੀ ਨੇ ਜਿਹੜੇ ਉਸ ਨੂੰ ਕਲੈਰੀਫਾਈ ਕਰ ਰਹੇ ਨੇ, ਪੁੱਛ ਰਹੇ ਨੇ ਵੀ ਇਹ ਕੀ ਘਟਨਾ ਸੀਗੀ, ਔਰ ਕਈ ਨੇ ਪਹਿਲਾਂ ਘਟਨਾ ਦਿਖਾਤੀ, ਉਹਨਾਂ ਨੇ ਪੁੱਛਿਆ ਤੱਕ ਵੀ ਨਹੀਂ। ਇਸ ਕਰਕੇ ਹਰ ਕਿਸਮ ਦੇ ਲੋਕ ਪੱਤਰਕਾਰਤਾ 'ਚ ਵੀ ਨੇ ਤੇ ਸਾਡੇ ਸਮਾਜ 'ਚ ਵੀ ਨੇ।
ਸੁਖਦੇਵ।